ਕਬੀਰ ਐਸਾ ਕੋ ਨਹੀਂ ਮੰਦਰ ਦੇਹ ਜਰਾਏ, ਪਾਂਚੋ ਲੜਕਾ ਮਾਰ ਕੇ ਰਹੇ ਰਾਮ ਲਿਓ ਲਾਏ।
ਕਬੀਰ ਐਸਾ ਕੋਈ ਨਹੀਂ, ਕਬੀਰ ਕਹਿੰਦਾ ਐਸਾ ਕੋਈ ਨਹੀਂ ਹੈ ਸੰਸਾਰ 'ਚ। ਮੰਦਰ ਦੇ ਜਲਾਏ,
ਪਾਂਚੋ ਲੜਕਾ ਮਾਰ ਕੇ,
ਜਿਹੜਾ ਮੰਦਰ ਹੈ ਨਾ ਹਿਰਦਾ, ਮਨ ਮੰਦਰ, ਮਨ ਨੂੰ ਅੱਗ ਲਾ ਦੇਵੇ, ਮਨ ਦੇ ਅੰਦਰ ਅੱਗ ਜਾਲ ਦੇਵੇ ਗਿਆਨ ਪ੍ਰਚੰਡ ਦੀ। ਗਿਆਨ ਪ੍ਰਚੰਡ ਦੀ ਅੱਗ ਬ੍ਰਹਮ ਅਗਨ ਸਹਿਜੇ ਪ੍ਰਜਾਲੀ ਇੱਕੋ ਚੋਟ ਸਜਾਇਆ। ਅੰਦਰ ਬ੍ਰਹਮ ਦਾ ਗਿਆਨ ਜਾ ਜਾਊਗਾ, ਅੱਗ ਲੱਗ ਜੂਗੀ ਬਰੂਦ ਨੂੰ। ਜਦ ਬ੍ਰਹਮ ਗਿਆਨ ਦੀ ਚੰਗਾੜੀ ਜਾਊਗੀ ਨਾ ਅੰਦਰ ਜੋਤ ਕਿਰਨ, ਅੰਦਰ ਵਾਲੇ ਨੂੰ ਅੱਗ ਪੈ ਜਾਣੀ ਮਾਇਆ ਨੂੰ ਸਾਰੀ ਨੂੰ। ਐਸਾ ਕੋਈ ਨਹੀਂ ਮੰਦਰ ਦੇ, ਐਸਾ ਬਿਰਲਾ ਹੀ ਹੈ ਕੋਈ ਜਿਹੜਾ ਅੱਗ ਲਾ ਲਵੇ ਆਪਣੇ ਅੰਦਰ, ਆਪਣੇ ਘਰ ਲਾਵੇ, ਆਪਣੇ ਗ੍ਰਹਿ ਲਾਵੇ ਆਗ।
ਮੰਦਰ ਦੇ ਜਰਾਏ, ਪਾਂਚੋ ਲੜਕਾ ਮਾਰ ਕੇ ਰਹੇ ਰਾਮ ਲਿਓ ਲਾਏ।
ਉੱਥੇ ਆਗ ਹੈ, ਉੱਥੇ ਤ੍ਰਿਸ਼ਨਾ ਦੀ ਅੱਗ ਲਾਉਂਦਾ। ਇੱਥੇ ਦੇਹ ਜਲਾਏ ਲਿਖਿਆ ਹੋਇਆ, ਦੇਹ ਜਲਾਏ ਲਿਖਿਆ ਹੋਇਆ, ਅੱਗ ਨਾਲ ਨਹੀਂ ਜਲਾਏ, ਇੱਥੇ ਗਿਆਨ ਪ੍ਰਚੰਡ ਨਾਲ ਜਲਾਏ। ਅੱਗ ਨਹੀਂ ਜਲਦੀ, ਜਲ ਜਾਂਦਾ, ਅੱਗ ਜਲਦੀ ਉਹਦੀ। ਸੁਆਹ ਕਬਰ 'ਚ ਵੀ ਹੋ ਜਾਂਦੀ ਹੈ ਬੋਡੀ ਦੀ, ਸੁਆਹ ਬਾਹਰ ਵੀ ਹੁੰਦੀ ਹੈ। ਜਿਹੜੀ ਕਬਰ ਵਾਲੀ ਸੁਆਹ ਹੈ ਉਹ ਤੱਤ ਹੋਰ ਨੇ, ਜਿਹੜੀ ਜਲ ਕੇ ਸੁਆਹ ਉਹ ਤੱਤ ਹੋਰ ਨੇ। ਦੋਹਾਂ ਦੇ ਮਿੱਟੀਆਂ ਦਾ ਫਰਕ ਹੈ। ਉਹ ਜਿਹੜੀ ਜਲ ਕੇ ਬਹੁਤ ਕੁਝ ਨਿਕਲ ਗਿਆ, ਉਹ ਕਬਰ ਦੇ ਵਿੱਚੋਂ ਨਹੀਂ ਨਿਕਲਿਆ ਹੋਇਆ। ਉਹ ਜਿਹੜੀ ਕਬਰ ਦੀ ਮਿੱਟੀ ਹੈ ਉਹ ਖਾਦ ਦੇ ਥਾਂ ਪਾਈ ਜਾਂਦੀ, ਉਹਦੇ ਤੱਤ ਵਿੱਚ ਹੀ ਨੇ,
ਜਲੇ।
ਜਲੇ ਨਹੀਂ, ਤਸਾਏ ਨਹੀਂ। ਉਹਦੀ ਖਾਦ ਦੇ ਥਾਂ ਪਾਉਂਦੇ ਸੀ ਕੱਢ ਕੇ, ਖਾਦ ਫਸਲ ਨੂੰ ਬੜੀ ਜ਼ਰਖੇਜ਼ ਹੁੰਦੀ ਹੈ ਉਹ।
ਖਾਦ ਤੇ ਖਾਦ।
ਹਾਂਜੀ,
ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ, ਪਾਂਚੋਂ ਲੜਕਾ ਮਾਰ ਕੇ ਰਹੇ ਰਾਮ ਲਿਓ ਲਾਏ।
ਦੇਖੋ ਮੰਦਰ ਦੇ ਵਿੱਚ ਪੰਜ ਲੜਕੇ ਹੀ ਲੜਕੇ ਨੇ। ਉਹ ਜਿਹੜਾ ਛੇਵਾਂ ਭਰਮ ਹੈ ਉਹ ਕਿੱਥੇ? ਉਹ ਬਾਹਰ ਹੈ ਮੰਦਰ ਦੇ, ਉਹਦਾ ਤਾਂ ਮੰਦਰ ਦੀ ਬਾਉਂਡਰੀ ਹੈ ਨਾ। ਜੇ ਮੰਦਰ ਦੇ ਵਿੱਚ ਅੱਗ ਲੱਗਦੀ ਹੈ, ਵਿੱਚ ਵਾਲੇ ਮਰਨਗੇ, ਜਲਣਗੇ, ਬਾਹਰ ਵਾਲੇ ਬਾਹਰ ਬਾਉਂਡਰੀ ਕਿਵੇਂ ਜਲ ਜੂ? ਅੰਦਰ ਅੰਦਰ ਵਾਲੇ ਜਲਣਗੇ ਜਿਹੜੇ, ਭਰਮ ਨਹੀਂ ਜਲਦਾ ਹੈਗਾ। ਮੰਦਰ ਦੇ ਜਲਾਏ
ਪਾਂਚੋਂ ਲੜਕੇ ਮਾਰ ਕੇ ਰਹੇ ਰਾਮ ਲਿਓ ਲਾਏ।
ਪੰਜੇ ਜਿਹੜੇ ਨੇ ਨਾ ਵਿਕਾਰ, ਇਹਨਾਂ ਨੂੰ ਮਾਰ ਲਵੇ।
ਬਾ ਫੇਰ ਰਾਮ ਲਿਵ ਲਾ ਕੇ ਰਹੂ। ਲਿਵੇ ਲੱਗੀ ਹੈ ਰਾਮ ਨਾਲ ਦਰਸ਼ਨ, ਲਿਵ ਲੱਗੀ ਹੈ, ਜਾਣੀ ਰਾਮ ਅੰਦਰ ਹੈ ਨਾ, ਰਾਮ ਦੇ ਨਾਲ ਧਿਆਨ ਲੱਗੇ। ਜਿਹੜੇ ਵਿੱਚ ਧਿਆਨ ਨਹੀਂ ਸੀ ਲੱਗਣ ਦਿੰਦੇ ਵਿਚਾਲੇ, ਧਿਆਨ ਬਾਹਰ ਮੁਖੀ ਰੱਖਦੇ ਸੀ। ਅਸਲ 'ਚ ਜਿਹੜੇ ਅੰਦਰ ਨੇ ਪੰਜ ਵਿਕਾਰ, ਇਹ ਧਿਆਨ ਅੰਦਰ ਨਹੀਂ ਆਉਣ ਦਿੰਦੇ, ਬਾਹਰ ਮੁਖੀ ਰੱਖਦੇ। ਰਾਮ ਵੀ ਅੰਦਰ ਹੈ, ਪੰਜੇ ਵਿਕਾਰ ਵੀ ਅੰਦਰ ਨੇ, ਰਾਮ ਦੇ ਅੰਦਰ ਨੇ, ਇਹੀ ਧਿਆਨ ਬਾਹਰ ਰੱਖਦੇ। ਰਾਮ ਦੇ ਅੰਦਰ ਹੀ ਨੇ ਪੰਜ ਵਿਕਾਰ ਹੈ। ਜੇ ਰਾਮ ਨਾਲ ਲਿਵ ਲਾਉਣੀ ਹੈ, ਪੰਜੇ ਮਾਰਨੇ ਪੈਣੇ ਨੇ, ਆਪਣੇ ਅੰਦਰੋਂ ਆਪੇ ਮਾਰਨੇ ਪੈਣੇ ਨੇ। ਕਹਿਣ ਦਾ ਮਤਲਬ ਇਹ ਹੈ, ਮੰਦਰ ਦੇ ਜਲਾਏ ਹੋਰ ਕੀ ਹੈ, ਆਪਣੇ ਮਨ ਦੇ ਵਿੱਚੋਂ ਇਹਨਾਂ ਨੂੰ ਆਪੇ ਕੱਢਣਾ ਪੈਣਾ, ਮਾਰਨਾ ਪੈਣਾ। ਵਿਕਾਰ ਆਪਣੇ ਹੀ ਨੇ, ਬਗਾਨੇ ਨਹੀਂ ਹਨ। ਰਾਮ ਦਾ ਹੀ ਮੰਦਰ ਹੈ। ਮੰਦਰ ਕਿਹਦਾ? ਮੰਦਰ ਜਿਹਨਾਂ ਦਾ ਕੌਣ ਹੈ? ਰਾਮ ਹੀ ਰਹਿੰਦਾ। ਰਾਮ ਨਾਲ ਲਿਵ ਲਾਉਣੀ ਹੈ, ਮੰਦਰ 'ਚ ਰਾਮ ਹੈ। ਪੰਜ ਹੋਰ ਨੇ ਮੂਰਤੀਆਂ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਰਾਮ ਨਾਲ ਲਿਵ ਲੱਗਣ ਦਿੰਦੀਆਂ। 6 ਫੋਟੋਆਂ ਆਈ ਜਾਂਦੀਆਂ ਨਾ, ਛੇਵੀਂ ਹੈ ਰਾਮ ਦੀ। ਜਦ ਲੋਭ ਤੇ ਨਿਗਾਹ ਜਾਂਦੀ ਹੈ ਸੁਰਤ ਬਾਹਰ, ਜਦ ਮੋਹ ਤੇ ਜਾਂਦੀ ਹੈ ਸੁਰਤ ਬਾਹਰ, ਉੱਥੇ ਲਿਵ ਕਿਵੇਂ ਲੱਗੂਗੀ? ਉਹ ਜਦ ਮੂਰਤੀ ਇੱਕੋ ਹੀ ਰਹਿ ਜੂਗੀ, ਲਿਵ ਜਦ ਲੱਗੂਗੀ। ਰਾਮ ਤੇ ਬਿਨਾਂ ਕਿਸੇ ਦੀ ਮੂਰਤੀ ਨਾ ਰਹੇ ਅੰਦਰ, ਲਿਵ ਤਾਂ ਲੱਗੂਗੀ ਜਿੰਨਾ ਚ ਪੰਜ ਹੋਰ ਨੇ, ਲਿਵ ਕਿਵੇਂ ਲੱਗ ਜੂ? ਜੇ ਮੰਦਰ 'ਚ ਜਾ ਵੀ ਵੜੇ ਤਾਂ ਕੱਲੇ ਰਾਮ ਨੂੰ ਕੀ ਦੇਖੂ, ਪੰਜ ਮੂਰਤੀਆਂ ਹੋਰ ਵੀ ਨੇ। ਅਰ ਉਹ ਮੂਰਤੀਆਂ ਤੋਂ ਕੁਝ ਮਿਲਦਾ, ਰਾਮ ਤੋਂ ਤਾਂ ਕੋਈ ਮਿਲਦਾ ਹੀ ਨਹੀਂ ਹਾਲੇ ਉਹਨੂੰ। ਉਹ ਤਾਂ ਮਿਲੂਗਾ, ਆਧਾਰ ਹੈ ਕੰਮ ਉਹ। ਇਹ ਸੁੱਖ ਨਾਲ ਦੀ ਨਾਲੇ ਮਿਲਦਾ, ਜਿਹਨੂੰ ਇਹ ਸਮਝਦਾ ਸੁੱਖ ਸਰੀਰ ਦਾ ਨਾਲ ਦੀ ਨਾਲੇ ਮਿਲ ਜਾਂਦਾ। ਭੁੱਖ ਲੱਗੀ ਹੋਈ ਆ, ਰੋਟੀ ਖਾ ਲਈ, ਨਾਲ ਦੀ ਨਾਲ ਸੁੱਖ ਮਿਲ ਗਿਆ। ਇਹ ਅਲਪ ਸੁੱਖ ਨੇ, ਅਲਪ ਸੁੱਖ। ਪਿਆਸ ਲੱਗੀ ਹੈ, ਪਾਣੀ ਪੀ ਲਿਆ। ਗਰਮੀ ਲੱਗਦੀ ਹੈ, ਛਾਂ 'ਚ ਖੜ ਗਿਆ, ਠੰਡ 'ਚ ਖੜ ਗਿਆ, ਏਸੀ ਚਲਾ ਲਿਆ ਜਾਂ ਨਹਾ ਲਿਆ। ਇਹ ਜਿਹੜੇ ਅਲਪ ਸੁੱਖ ਨੇ ਉਹਨਾਂ ਵੱਲ ਪਿਆ ਹੋਇਆ ਇਸ ਕਰਕੇ। ਜੇ ਅਲਪ ਸੁੱਖ ਤਿਆਗ ਦੇਵੇ, ਫਿਰ ਪੰਜੇ ਲੜਕੇ ਦੀ ਲੋੜ ਨਹੀਂ ਉਹਨੂੰ, ਕਿਉਂਕਿ ਪੰਜਾਂ ਦੇ ਅਲਪ ਸੁੱਖ ਮਿਲਦੇ ਨੇ ਨਾ। ਅਲਪ ਸੁੱਖ ਦੇਣ ਵਾਲੇ ਪੰਜੇ ਨੇ।
ਇਹਨਾਂ ਦੇ ਬਿਨਾਂ ਅਲਪ ਸੁੱਖ ਨਹੀਂ ਮਿਲਦੇ। ਲੋਭ ਦੇ ਬਿਨਾਂ ਅਲਪ ਸੁੱਖ ਕਿਵੇਂ ਮਿਲੂਗਾ? ਮੋਹ ਦੇ ਬਿਨਾਂ ਅਲਪ ਸੁੱਖ ਕਿਵੇਂ ਮਿਲੂਗਾ? ਪਹਿਲਾਂ ਆਪ ਦਿੰਦਾ ਆਪਣੀ ਔਲਾਦ ਨੂੰ, ਬਾਅਦ ਚ ਔਲਾਦ ਵੀ ਤਾਂ ਮੋਹ ਕਰਕੇ ਹੀ ਦਿੰਦੀ ਅਲਪ ਸੁੱਖ ਇਹਨੂੰ। ਜਾਂ ਕੋਈ ਸੱਜਣ ਮਿੱਤਰ ਸੁੱਖ ਦਿੰਦਾ, ਮਦਦ ਕਰਦਾ, ਉਹ ਵੀ ਮੋਹ ਕਰਕੇ ਹੀ ਕਰਦਾ। ਇਸ ਕਰਕੇ ਇਹ ਅਲਪ ਸੁੱਖ ਦਿੰਦੇ ਨੇ ਪੰਜੇ, ਤਾਂ ਨਹੀਂ ਇਹਨੂੰ ਘਰੋਂ ਕੱਢਦਾ। ਅਲਪ ਸੁੱਖ ਦੇ ਵਿੱਚ ਵਿਸ਼ਵਾਸ ਕਰਦਾ, ਥੋੜੀ ਦੇਰ ਦੇ ਸੁੱਖ। ਜਦੋਂ ਉਹਨੂੰ ਪਰਮਾਨੈਂਟ ਸੁੱਖ ਦਾ ਔਰ ਅਲਪ ਸੁੱਖ ਦੇ ਫਰਕ ਦਾ ਪਤਾ ਲੱਗਦਾ ਹੈ ਵੀ ਅਲਪ ਸੁੱਖ ਹੈ ਜਿਹੜਾ, ਇਹ ਫਸਾਉਣ ਵਾਲੀ ਚੀਜ਼ ਹੈ, ਮਾਇਆ 'ਚ ਫਸਾਈ ਰੱਖਣ ਵਾਲੀ ਚੀਜ਼ ਹੈ। ਜਦੋਂ ਇਹ ਗੱਲ ਦੀ ਸਮਝ ਆਉਂਦੀ ਹੈ, ਫਿਰ ਅਲਪ ਸੁੱਖ ਦਾ ਹੀ ਤਿਆਗ ਕਰ ਦਿੰਦਾ, ਫਿਰ ਸੁੱਖ ਔਰ ਦੁੱਖ ਨੂੰ ਬਰਾਬਰ ਸਮਝਦਾ। ਇਹ ਸੁੱਖ ਔਰ ਦੁੱਖ ਬਰਾਬਰ ਹੈ, ਫਿਰ ਅਲਪ ਸੁੱਖ ਦਾ ਮਤਲਬ ਨਹੀਂ ਕੋਈ ਰਹਿ ਗਿਆ। ਤਾਂ ਕਿਤੇ ਪੰਜੇ ਲੜਕੇ ਮਾਰਦਾ ਹੈ, ਜਾਲਦਾ ਹੈ, ਫਿਰ ਉਹਨਾਂ ਦਾ ਤਿਆਗ ਕਰ ਦਿੰਦਾ। ਉਹਦੀ ਦੁਰਮਤ ਹੈ, ਉਹ ਇਹਨਾਂ ਪੰਜਾਂ ਦੀ ਖੁਰਾਕ ਦੁਰਮਤ ਵਿੱਚ ਹੈ। ਜੇ ਦੁਰਮਤ ਦੀ ਬਜਾਏ Gurmat ਦੀ ਪੜ੍ਹਾਈ ਪੜ੍ਹਨ ਲੱਗ ਜਾਵੇ, ਪੰਜਾਂ ਦੀ ਖੁਰਾਕ ਹੀ ਬੰਦ ਹੋ ਜਾਂਦੀ, ਆਪੇ ਮਰ ਜਾਂਦੇ ਨੇ। Gurmat ਨਾਲ ਪੰਜਾਂ ਤੇ ਸਪਰੇਅ ਹੁੰਦੀ ਹੈ, ਸਪਰੇਅ ਕੀਤਾ ਬਹੁਤ ਕੁਝ ਮਰ ਜਾਂਦਾ ਸਪਰੇਅ ਨਾਲ। ਸਪਰੇਅ ਦਵਾਈ ਕਰਦੇ ਆ, ਛਿੜਕਦੇ ਆ, ਫਸਲ ਤੇ ਮਰ ਜਾਂਦੇ, ਹੋਰ ਵੀ ਜੀਅ ਜੰਤ ਬਹੁਤ ਕੁਝ। ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਫਿੱਟ ਹੈ ਦਵਾਈ, ਉਹ ਮਰ ਜਾਂਦੇ। ਇਹਨਾਂ ਵਿਕਾਰਾਂ ਨੂੰ ਦਵਾਈ ਫਿੱਟ ਨਹੀਂ ਹੈ ਨਾਮ ਦੀ, ਇਹ ਸਪਰੇਅ ਫਿੱਟ ਨਹੀਂ ਹੈ। ਗੁਣਾਂ ਨੂੰ ਫਿੱਟ ਹੈ, ਔਗਣਾਂ ਨੂੰ ਫਿੱਟ ਨਹੀਂ। ਜਿਹੜੀ ਚੀਜ਼ ਔਗਣਾਂ ਨੂੰ ਫਿੱਟ ਹੈ, ਗੁਣਾਂ ਨੂੰ ਫਿੱਟ ਨਹੀਂ। ਜੇ ਔਗਣਾਂ ਵਾਲੀ ਸਪਰੇਅ ਚੱਲੂਗੀ ਤਾਂ ਗੁਣ ਬਿਮਾਰ ਹੋ ਜਾਣਗੇ, ਤਾਂ ਗੁਣ ਕਮਜ਼ੋਰ ਹੋ ਜਾਣਗੇ, ਕਮਜ਼ੋਰ ਹੁੰਦੇ ਚਲੇ ਜਾਣਗੇ। ਜਿਹਦੇ ਅੰਦਰ ਔਗਣਾਂ ਦੀ ਸਪਰੇਅ ਚੱਲਦੀ ਹੈ, ਲੋਭ ਪ੍ਰਬਲ ਹੈ, ਮੋਹ ਪ੍ਰਬਲ ਹੈ, ਕ੍ਰੋਧ ਪ੍ਰਬਲ ਹੈ, ਉਹਦੇ ਗੁਣ ਕਮਜ਼ੋਰ ਰਹਿਣਗੇ, ਕਮਜ਼ੋਰ ਹੁੰਦੇ ਚਲੇ ਜਾਣਗੇ। ਜੇ ਗੁਣਾਂ ਦੇ ਹੱਕ ਦੀ ਸਪਰੇਅ ਹੋਊ Gurmat ਦੀ, ਨਾਮ ਦੀ, ਉਹਦੇ ਔਗਣ ਕਮਜ਼ੋਰ ਹੋ ਜਾਣਗੇ, ਔਗਣ ਆਪੇ ਮਰ ਜਾਣਗੇ। ਤਾਂ ਇੱਥੇ ਹੀ ਗੁਣਾਂ ਔਰ ਔਗਣਾਂ ਦੇ ਵਿੱਚ ਹੀ ਗੱਲ ਚੱਲਦੀ। ਹਾਂਜੀ।